ਹਾਂਜੀ, ਕੀ ਨਾਮ ਬੀਬੀ ਜੀ ਤੁਹਾਡਾ?
ਸਰਬਜੀਤ ਜੀ।
ਘਰ ਵਾਲੇ ਦਾ ਨਾਂ ਕੀ ਜੇ?
ਜਗਤਾਰ ਸਿੰਘ ਜੀ।
ਮਕਾਨ ਨੰਬਰ ਕਿੰਨਾ ਤੁਹਾਡਾ?
127 ਨੰਬਰ ਜੀ।
ਇਹ ਗਲੀ ਨੰਬਰ ਆ?
7 ਨੰਬਰ ਗਲੀ ਜੀ।
7 ਨੰਬਰ ਗਲੀ ਜੇ। ਕਿੱਥੇ ਰਹਿੰਦੇ ਜੇ?
ਅਸੀਂ ਕੋਟ ਖਾਲਸਾ ਰਹਿੰਦੇ ਜੀ।
ਇੰਦਰਾ ਕਲੋਨੀ ਕੋਟ ਖਾਲਸਾ?
ਹਾਂਜੀ।
ਇਹ ਇੰਦਰਾ ਕਲੋਨੀ ਕੋਟ ਖਾਲਸਾ ਰਹਿੰਦੇ ਜੇ?
ਹਾਂਜੀ।
ਤੁਸੀਂ ਅੱਜ ਆ ਮੀਡੀਆ ਵਾਲਿਆਂ ਨੂੰ ਸੱਦਿਆ, ਕਿਉਂ ਸੱਦਿਆ ਜੀ?
ਇਹ ਸਾਡੇ ਨਾ ਬੱਚੇ ਨੂੰ ਸੱਟ ਲੱਗ ਗਈ ਜੇ।
ਕਿਸ ਤਰ੍ਹਾਂ?
ਇਹ ਟ੍ਰੇਨ ਤੋਂ ਡਿੱਗ ਗਿਆ ਜੀ।
ਟ੍ਰੇਨ ਤੋਂ ਡਿੱਗ ਪਿਆ ਸੀ। ਕਿੰਨਾ ਚਿਰ ਪਹਿਲਾਂ?
ਇਹ 5 ਮਹੀਨੇ ਪਹਿਲੋਂ ਅਸੀਂ ਆਪਰੇਸ਼ਨ ਕਰਵਾਇਆ ਜੀ ਇਹਦਾ।
ਅੱਛਾ।
ਹਾਂਜੀ।
ਤੇ ਟ੍ਰੇਨ ਤੋਂ ਡਿੱਗ ਪਿਆ?
ਹਾਂਜੀ।
ਤੇ ਇਹ ਹੁਣ ਕਿਉਂ ਇਹ ਤੁਸੀਂ ਹੁਣ ਮੀਡੀਆ ਨੂੰ ਸੱਦਿਆ ਆ, ਕਿਸ ਬਾਬਤ ਸੱਦਿਆ ਆ?
ਇਹ ਸਾਡਾ ਆਪਰੇਸ਼ਨ ਜਦੋਂ ਕਰਵਾਇਆ, ਸਾਡਾ ਬਹੁਤ ਪੈਸਾ ਲੱਗ ਗਿਆ ਵਾ। ਇਸ ਤਰ੍ਹਾਂ ਹੀ ਲੋਕਾਂ ਨੇ ਬਹੁਤ ਮਦਦ ਕੀਤੀ ਸਾਡੀ।
ਅੱਛਾ।
ਤੇ ਹੁਣ ਇਹਦੀ ਹੱਡੀ ਕੱਢ ਕੇ ਰੱਖੀ ਜੇ ਦਿਮਾਗ ਦੀ।
ਹਾਂਜੀ।
ਤੇ ਉਹ ਉਹਨਾਂ ਨੇ ਪੈਸਾ ਸਾਡੇ ਕੋਲ 1.5 ਲੱਖ ਰੁਪਈਆ ਮੰਗਿਆ ਜੀ।
ਕਿੱਥੋਂ ਦੇ ਅੱਧੇ ਹਸਪੀਟਲ ਆ?
ਇਹ ਲੁਧਿਆਣੇ CMC hospital ਦੇ ਵਿੱਚ ਇਹਦਾ ਇਲਾਜ ਹੋਇਆ ਜੀ।
ਅੱਛਾ।
ਤੇ ਉੱਥੇ ਗਏ ਹਾਂ ਤੇ ਉਹਨਾਂ ਨੇ ਸਾਡੇ ਕੋਲ 1.5 ਲੱਖ ਰੁਪਈਆ ਮੰਗਿਆ ਜੀ ਹੁਣ। ਤੇ ਸਾਡੇ ਕੋਲ ਪੈਸਾ ਧੇਲਾ ਨਹੀਂ ਹੋਣ ਡਿਆ ਤੇ ਬੱਚੇ ਦਾ ਹੋਣਾ ਆਪਰੇਸ਼ਨ ਫੇਰ ਤੇ ਲੇਟ ਹੋਣ ਡਿਆ ਵਾ ਤੇ ਬੱਚੇ ਨੂੰ ਏਦਾਂ ਦੌਰੇ ਪੈਣੇ ਚਾਲੂ ਹੋ ਗਏ ਆ।
ਅੱਛਾ।
ਤੇ ਜੇ ਸਾਡੀ ਮਦਦ ਕਰ ਸਕਦੇ ਜੇ, ਕੋਈ ਵੀ ਮਦਦ ਕਰ ਸਕਦਾ ਤੇ ਸਾਡੇ ਬੱਚੇ ਦੀ ਕਰ ਦਿਓ। ਇਹ ਬੱਚਾ ਸ਼ਾਦੀਸ਼ੁਦਾ ਵਾ, ਇਹਦਾ ਬੱਚੇ ਦਾ 1 ਸਾਲ ਦਾ ਬੱਚਾ ਵੀ ਆ। ਤੇ ਤੁਸੀਂ ਮਿਹਰਬਾਨੀ ਹੋਊਗੀ ਜੇ ਮੇਰੇ ਬੱਚੇ ਦੀ ਤੁਸੀਂ ਕਰ ਦਵੋ ਸਹਾਇਤਾ। ਤੇ ਇਹਦੀ ਜਾਨ ਬਚ ਜਾਏ, ਘਰ ਬਣਿਆ ਰਵੇ।
ਅੱਛਾ ਜੀ, ਤੁਹਾਡੇ ਕੋਲ ਇਲਾਜ ਕਰਾਉਣ ਵਾਸਤੇ ਪੈਸੇ ਨਹੀਂ ਹੈਗੇ?
ਸਾਡੇ ਇਲਾਜ ਕਰਾਉਣ ਵਾਸਤੇ ਕੋਈ ਪੈਸਾ ਨਹੀਂ ਹੈਗਾ, ਮੇਰਾ ਆਦਮੀ ਵੀ ਨਹੀਂ ਹੈਗਾ।
ਤੁਹਾਡਾ ਆਦਮੀ ਵੀ ਨਹੀਂ ਹੈਗਾ?
ਡੈਥ ਹੋ ਗਈ ਏ।
ਅੱਛਾ।
ਹਾਂਜੀ।
ਤੇ ਫਿਰ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਤੁਹਾਡਾ?
ਗੁਜ਼ਾਰਾ ਕੋਈ ਨਹੀਂ ਚੱਲਦਾ, ਇਸ ਤਰ੍ਹਾਂ ਹੀ ਟਾਈਮ ਪਾਸ ਕਰਨ ਡਏ ਆ। ਬੱਚਾ ਇੱਕ ਹੈਗਾ ਵਾ ਜੋ ਵੱਡਾ, ਉਹ ਥੋੜੇ ਬਹੁਤੇ ਲਿਆਉਂਦਾ ਆ ਤੇ ਟਾਈਮ ਪਾਸ ਸਾਡਾ ਕਰੀ ਜਾਂਦਾ। ਇਹਨਾਂ ਨੂੰ ਵੀ ਪਾਲਣ ਡਿਆ, ਮੈਨੂੰ ਵੀ ਪਾਲਣ ਡਿਆ।
ਇਹ ਕੀ ਨਾਂ ਹੈ ਬੱਚੇ ਦਾ ਜਿਹਦੇ ਬਾਰੇ ਤੁਸੀਂ ਮਦਦ ਕਹਿ ਰਹੇ ਜੀ?
ਇਹਦਾ ਲੱਕੀ ਸਿੰਘ ਜੇ ਨਾਂ।
ਲੱਕੀ ਸਿੰਘ ਆ?
ਹਾਂਜੀ।
ਅੱਛਾ ਜੀ, ਇਹਦੇ ਡੈਡੀ ਦਾ ਨਾਂ ਕੀ ਜੇ?
ਜਗਤਾਰ ਸਿੰਘ ਜੀ।
ਜਗਤਾਰ ਸਿੰਘ ਆ।
ਹਾਂਜੀ।
ਲੱਕੀ ਆ ਇਹ ਜੇ ਲੱਕੀ। ਲੱਕੀ ਪੁੱਤਰ ਜਗਤਾਰ ਸਿੰਘ ਆ, ਗਲੀ ਨੰਬਰ 7, ਇੰਦਰਾ ਕਲੋਨੀ, ਕੋਟ ਖਾਲਸਾ 'ਚ ਰਹਿ ਰਿਹਾ ਜੀ। ਇਹ ਲੱਕੜ ਦਾ ਕੰਮ ਕਰਦਾ ਸੀ। ਇਹ ਪਰਿਵਾਰ ਨਾ ਬਹੁਤ ਗਰੀਬ ਆ। ਲੱਕੜ ਦਾ ਕੰਮ ਕਰਦਾ ਸੀ। ਲੱਕੜ ਦਾ ਕੰਮ ਕਰਨ ਵਾਸਤੇ ਚੰਡੀਗੜ੍ਹ ਗਿਆ ਹੋਇਆ ਸੀ ਤੇ ਚੰਡੀਗੜ੍ਹੋਂ ਅੱਜ ਤੋਂ 6 ਮਹੀਨੇ ਪਹਿਲਾਂ ਟ੍ਰੇਨ ਤੇ ਚੜ੍ਹਿਆ ਤੇ ਜਦੋਂ ਟ੍ਰੇਨ ਤੇ ਚੜ੍ਹਿਆ, ਰਾਸਤੇ ਦੇ ਵਿੱਚ ਟ੍ਰੇਨ ਰੁਕੀ ਲੁਧਿਆਣੇ ਆ ਕੇ ਤੇ ਰਾਤ ਚੋਰ ਪੈ ਗਏ ਇਹਨੂੰ, ਇਹਦਾ ਮੋਬਾਈਲ ਖੋਹਣ ਪਏ। ਮੋਬਾਈਲ ਖੋਹਣ ਦੇ ਨਾਲ ਹੀ ਇਹਨੂੰ ਵੀ ਟ੍ਰੇਨ ਚੋਂ ਖਿੱਚ ਕੇ ਥੱਲੇ ਸੁੱਟ ਦਿੱਤਾ ਤੇ ਇਹਦਾ ਸਿਰ ਫਿਸ ਗਿਆ, ਜਿਸ ਦਾ ਇਹਨਾਂ ਨੇ ਬਹੁਤ ਇਲਾਜ ਕਰਾਇਆ। ਹੁਣ ਇਲਾਜ ਕਰਾਉਣ ਵਾਸਤੇ ਇਹਨਾਂ ਕੋਲ ਪੈਸੇ ਨਹੀਂ ਆ। ਇਹ ਇਸ ਪਰਿਵਾਰ ਨੇ ਮੰਗ ਕੀਤੀ ਹੈ। ਇਸ ਸਰਕਾਰ ਨੇ, ਪਰਿਵਾਰ ਨੇ ਦਾਨੀ ਸੱਜਣਾ, ਭੈਣਾਂ, ਭਰਾਵਾਂ, ਵੀਰਾਂ, ਸੱਜਣਾ ਕੋਲੋਂ, ਦਾਨੀ ਸੱਜਣਾ ਕੋਲੋਂ ਤੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਇਸ ਬੱਚੇ ਦੀ ਜਾਨ ਬਚਾਈ ਜਾਵੇ। ਇਹਦਾ ਘੱਟੋ ਘੱਟ ਖਰਚਾ ਜਿਹੜਾ ਹੈ 1.5 ਲੱਖ ਰੁਪਏ ਦਾ ਖਰਚਾ ਹੈ ਜੇ ਆਪਰੇਸ਼ਨ ਕਰਾਉਂਦੇ ਨੇ, ਤੇ ਇਹਨਾਂ ਕੋਲ ਆਪਰੇਸ਼ਨ ਨਹੀਂ ਕਰਾਉਣ ਲਈ ਪੈਸੇ। ਤੇ ਇਹਦੇ ਨਿੱਕੇ ਨਿੱਕੇ ਦੋ ਬੱਚੇ ਨੇ। ਆਹ ਇਹਦੇ ਘਰ ਵਾਲੀ ਬੈਠੀ ਆ, ਆਹ ਵਿਧਵਾ ਮਾਂ ਬੈਠੀ ਆ, ਆਹ ਗੋਦੀ 'ਚ ਬੱਚਾ ਲਈ ਬੈਠੇ ਆ ਤੇ ਇਹ ਇਲਾਜ ਕਰਾ ਨਹੀਂ ਸਕਦੇ। ਤੇ ਇਹ ਸਰਕਾਰ ਕੋ ਮੰਗ ਕਰਦੇ ਨੇ। ਇਹਨਾਂ ਦਾ ਨੀਲਾ ਕਾਰਡ ਵੀ ਬਣਿਆ ਹੋਇਆ ਆ, ਜਿਸ ਦੇ ਉੱਤੇ 5 ਲੱਖ ਦਾ ਇਲਾਜ ਸਰਕਾਰ ਵੱਲੋਂ ਫ੍ਰੀ ਕੀਤਾ ਜਾਂਦਾ ਹੈ। ਤੇ ਪਰ ਜਿਹੜੇ ਵੀ ਹਸਪਤਾਲ 'ਚ ਜਾਂਦੇ ਨੇ, ਇਹ ਨੀਲਾ ਕਾਰਡ ਲੈ ਕੇ ਤੇ ਇਹਨਾਂ ਨੂੰ ਦੱਸਿਆ ਜਾਂਦਾ ਵੀ ਤੁਹਾਡਾ 1.5 ਲੱਖ ਰੁਪਏ ਦਾ ਖਰਚਾ ਆ, ਪਰ ਇਹ ਜਿਹੜਾ ਤੁਸੀਂ ਕਾਰਡ ਸਰਕਾਰ ਵੱਲੋਂ ਕਹਿ ਰਹੇ ਜੇ, ਇਹ ਚੱਲਦਾ ਨਹੀਂ ਪਿਆ, ਇਹ ਚੱਲਦਾ ਨਹੀਂ ਪਿਆ। ਦੱਸਿਆ ਜਾਵੇ ਵੀ ਜੇ ਇਹ 5 ਲੱਖ ਦਾ ਇਲਾਜ ਵਿਚਾਰੇ ਕਰਾਉਣ ਜਾਂਦੇ ਨੇ ਤੇ ਜੇ ਇਹਨਾਂ ਨੂੰ ਹੁਣ ਮੁਸੀਬਤ ਪੈ ਗਈ ਆ ਤੇ ਇਹਨਾਂ ਦਾ ਕਾਰਡ ਚਲਾਇਆ ਨਹੀਂ ਜਾ ਰਿਹਾ, ਤੇ ਕੀ ਫਾਇਦਾ ਸਰਕਾਰ ਵੱਲੋਂ ਇਹਨਾਂ ਇਹੋ ਜਿਹੇ ਪਰਿਵਾਰਾਂ ਨੂੰ 5 ਲੱਖ ਦੇ ਕਾਰਡ ਬਣਾ ਕੇ ਦੇਣ ਦਾ? ਤੇ ਫਿਰ ਵੀ ਇਹ ਅਸੀਂ ਆਪਣੀ ਤਰਫੋਂ ਵੀ ਨਰਿੰਦਰ ਮੋਦੀ ਜੀ ਨੂੰ, ਮਾਨਯੋਗ ਪ੍ਰਧਾਨ ਮੰਤਰੀ, ਜਿਹੜੇ ਕਿ ਇਸ ਟਾਈਮ ਐਕਸ ਪ੍ਰਧਾਨ ਮੰਤਰੀ ਬਣ ਗਏ ਹੋਏ ਨੇ, ਉਹਨਾਂ ਨੂੰ ਵੀ ਮੰਗ ਕਰਦੇ ਹਾਂ ਵੀ ਇਸ ਗਰੀਬ ਨੂੰ ਇਲਾਜ ਕਰਾਉਣ ਵਾਸਤੇ ਵੱਧ ਤੋਂ ਵੱਧ ਦਾਨੀ ਸੱਜਣ ਤੇ ਸਾਡੇ ਪ੍ਰਧਾਨ ਮੰਤਰੀ ਸਾਹਿਬ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਇੱਧਰ ਖਾਸ ਧਿਆਨ ਦੇਣ ਤੇ ਇਹਨਾਂ ਦੇ ਖਾਤੇ ਦੇ ਵਿੱਚ ਕੁਛ ਨਾ ਕੁਛ ਦਾਨ ਵਜੋਂ ਦਾਨੀ ਸੱਜਣ ਭੇਜਣ ਦੀ ਕਿਰਪਾਲਤਾ ਕਰਨ, ਤਾਂ ਜੋ ਕਿ ਇਸ ਪਰਿਵਾਰ ਦਾ, ਇਸ ਬੱਚੇ ਦੀ ਜਾਨ ਬਚ ਜਾਵੇ ਤੇ ਇਹ ਬੱਚਾ ਜਿਹੜਾ ਆ ਆਪਣੇ ਪੈਰਾਂ ਤੇ ਮੁੜ ਸਟੈਂਡ ਹੋ ਜੇ ਤੇ ਆਪਣੇ ਪਰਿਵਾਰ ਦੇ ਵਿੱਚ ਕਮਾਈ ਕਰਕੇ ਆਪਣੇ ਬਾਲ ਬੱਚੇ ਦਾ ਪਾਲਣ ਪੋਸ਼ਣ ਕਰ ਸਕੇ। ਸੁਖਵਿੰਦਰ ਸਿੰਘ, ਅੰਮ੍ਰਿਤਸਰ, ਪੰਜਾਬ ਤੋਂ।